ਲੋਕ ਸਭਾ ਹਲਕਾ ਫਰੀਦਕੋਟ ਤੋਂ ਅਕਾਲੀ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਦੀ ਚੋਣ ਮੁਹਿੰਮ ਨੂੰ ਸਿਖਰਾਂ ਤੇ ਲਿਜਾਣ ਲਈ ਮੋਗਾ ਹਲਕਾ ਦੇ 50 ਵਾਰਡਾਂ ਦੇ ਆਗੂਆਂ ਅਤੇ ਵਰਕਰਾਂ ਦੀ ਭਰਵੀਂ ਮੀਟਿੰਗ ਹੋਟਲ ਕੋਹੇਨੂਰ ਵਿਖੇ ਹਲਕਾ ਇੰਚਾਰਜ ਸੰਜੀਤ ਸਿੰਘ ਸਨੀ ਗਿੱਲ ਦੀ ਅਗਵਾਈ ਹੇਠ ਹੋਈ। ਜਿਸ ਦੌਰਾਨ ਅਕਾਲੀ ਉਮੀਦਵਾਰ ਰਾਜਵਿੰਦਰ ਸਿੰਘ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੀਟਿੰਗ ਨੂੰ ਚਰਨਜੀਤ ਸਿੰਘ ਝੰਡੇਆਣਾ, ਜਰਨੈਲ ਸਿੰਘ ਦੁੰਨੇਕੇ, ਜਗਦੀਸ਼ ਛਾਬੜਾ, ਰਾਕੇਸ਼ ਸਿਤਾਰਾ, ਮਦਨ ਲਾਲ ਬੋਹਤ, ਸੀਨੀਅਰ ਅਕਾਲੀ ਆਗੂ ਰਜਿੰਦਰ ਸਿੰਘ ਡੱਲਾ, ਕੌਂਸਲਰ ਦਵਿੰਦਰ ਤਿਵਾੜੀ, ਸੁਖਚੈਨ ਸਿੰਘ ਰਾਮੂਵਾਲਾ, ਦਲਜੀਤ ਸਿੰਘ ਗੋਲਡੀ, ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਲੰਡੇਕੇ, ਹਲਕਾ ਇੰਚਾਰਜ ਸੰਜੀਤ ਸਿੰਘ ਸਨੀ ਗਿੱਲ ਅਤੇ ਉਮੀਦਵਾਰ ਰਾਜਵਿੰਦਰ ਸਿੰਘ ਵੱਲੋਂ ਸੰਬੋਧਨ ਕੀਤਾ ਗਿਆ। ਇਸ ਮੀਟਿੰਗ ਦੇ ਅੰਤ ਵਿੱਚ ਹਲਕਾ ਇੰਚਾਰਜ ਸੰਜੀਤ ਸਿੰਘ ਸਨੀ ਗਿੱਲ ਵੱਲੋਂ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਅਤੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਲੰਡੇਕੇ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਛੱਡ ਕੇ ਭੱਜੇ ਲਾਲਚੀ, ਉਹਨਾਂ ਨੇ ਫਿਰ ਮੂਹਰੇ ਹੋਣ ਦੀ ਕੋਸ਼ਿਸ਼ ਕਰਨੀ ਆ। ਐਤਕੀਂ ਅਸੀਂ ਮੌਕਾ ਨਹੀਂ ਹੋਣ ਦੇਣਾ, ਕਿਉਂਕਿ ਪਾਰਟੀ ਨੇ ਵਧੀਆ ਕੈਂਡੀਡੇਟ ਦਿੱਤਾ ਸਾਨੂੰ ਇਸ ਹਲਕੇ ਤੋਂ ਸੰਜੀਤ ਗਿੱਲ, ਜਿਨ੍ਹਾਂ ਨੂੰ ਲਾਨਿਆ ਇਹਨਾਂ ਨੇ ਹਲਕਾ ਇੰਚਾਰਜ, ਤੇ ਸਾਡੀ ਬੜੀ ਵਧੀਆ ਟੀਮ ਬਣੀ ਆ। ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਗਿੱਲ ਨੂੰ ਬਣਾਇਆ ਤੇ ਸਾਰੀ ਟੀਮ ਬਹੁਤ ਵਧੀਆ। ਲੇਕਿਨ ਪਾਰਟੀ ਜਿੰਨੇ ਨੌ ਵਿਧਾਨ ਸਭਾ ਹਲਕੇ ਆ, ਸਾਰਿਆਂ 'ਚ ਆਪਣੀ ਪੂਰੀ ਪਕੜ ਆ।
ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਸਰਦਾਰ ਅਮਰਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਤੇ ਛਾਬੜਾ ਜੀ, ਦੁੰਨੇਕੇ ਸਾਹਿਬ ਤੇ ਸਾਹਮਣੇ ਬਿਰਾਜਮਾਨ ਸਮੁੱਚੀ ਸਾਧ ਸੰਗਤ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਇਕੱਠ ਆ, ਇਹ ਸਿਰਫ ਜਿਹੜਾ 50 ਵਾਰਡਾਂ ਦੇ ਵਿੱਚੋਂ ਇਕੱਤਰ ਕੀਤਾ ਹੋਇਆ ਇਕੱਠ ਆ। ਜਿਸ ਤਰ੍ਹਾਂ ਦੁੰਨੇਕੇ ਸਾਹਿਬ ਨੇ ਦੱਸਿਆ ਕਿ ਆਪਣੇ ਇਹ ਹਲਕੇ ਦਾ ਨਹੀਂ ਹੈ, ਇਹ ਸਿਰਫ 48 ਵਾਰਡਾਂ ਦੇ ਵਿੱਚੋਂ, 50 ਵਾਰਡਾਂ ਦੇ ਵਿੱਚੋਂ ਜਿਹੜਾ ਆਇਆ ਹੋਇਆ ਇਕੱਠ ਆ। ਹੋਰ ਵੀ ਅੱਜ ਮੀਟਿੰਗਾਂ ਰਾਜਵਿੰਦਰ ਜੀ ਨੇ ਇਸ ਹਲਕੇ ਦੇ ਵਿੱਚ ਕਰਕੇ ਆਏ ਹੈ, ਜਿੱਥੇ ਆਪਾਂ ਨਾਲ ਦੀ ਨਾਲ ਦੇਖਦੇ ਰਹੇ ਹਾਂ ਕਿ ਭਰਵਾਂ ਹੁੰਗਾਰਾ ਮੀਟਿੰਗਾਂ ਦੇ ਵਿੱਚ ਮਿਲਿਆ। ਮੈਂ ਸੀਮਤ 2 ਮਿੰਟ ਦੇ ਵਿੱਚ ਹੀ ਗੱਲਾਂ ਆਪਣੀਆਂ ਪਰਿਵਾਰਕ ਤੌਰ ਤੇ ਰਾਜਵਿੰਦਰ ਜੀ ਦੇ ਨਾਲ ਤੇ ਆਪਣੀਆਂ ਦੋ ਜਿਹੜੀਆਂ ਸਾਂਝੀਆਂ ਗੱਲਾਂ, ਜਿਹੜੀਆਂ ਘਰੇਲੂ ਆ, ਜਿਨ੍ਹਾਂ ਦੀ ਆਪਾਂ ਨੂੰ ਜ਼ਰੂਰਤ ਆ, ਜਾਂ ਜਿਸ ਤਰ੍ਹਾਂ ਆਪਾਂ ਕੰਮ ਕਰਨਾ, ਉਹ ਸਾਂਝੀਆਂ ਕਰਕੇ ਆਪ ਜੀ ਤੋਂ ਮਾਫੀ ਮੰਗਾਂਗਾ।
ਪਹਿਲੀ ਗੱਲ ਤਾਂ ਇਹ ਕਿ ਜਿਹੜਾ ਰਾਜਨੀਤਿਕ ਵਿਅਕਤੀ ਹੁੰਦਾ, ਵੈਸੇ ਤਾਂ ਕੋਮਲਤਾ, ਸਹਿਜਤਾ, ਨਿਮਰਤਾ ਹਰ ਬੰਦੇ ਲਈ ਜ਼ਰੂਰੀ ਆ, ਪਰ ਜਿਹੜਾ ਰਾਜਨੀਤਿਕ ਹੁੰਦਾ ਉਹਦੇ ਵਾਸਤੇ ਸਹਿਜ ਤੇ ਨਿਮਰਤਾ ਅਤੀ ਜ਼ਰੂਰਤ ਆ। ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੰਨੀ ਵੱਡੀ ਉਮਰ ਤੱਕ ਰਾਜ ਭਾਗ ਹੰਢਾਉਣਾ, ਇੰਨਾ ਚਿਰ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਇੱਕ ਬਹੁਤ ਵੱਡਾ ਉਹਨਾਂ ਦੇ ਵਿੱਚ ਪ੍ਰਮਾਤਮਾ ਨੇ ਗੁਣ ਭਰਿਆ ਹੋਇਆ ਸੀ। ਉਸ ਗੁਣ ਦੀ ਉਹਨਾਂ ਨੇ ਕਮਾਈ ਖਾਧੀ ਆ। ਕਦੇ ਵੀ ਗੁੱਸੇ ਵਿੱਚ ਨਹੀਂ ਆਉਣਾ। ਨਜ਼ਦੀਕੀ ਤੌਰ ਤੇ ਉਹਨਾਂ ਦੇ ਨਾਲ ਕਈ ਵਾਰ 4-4, 5-5 ਦਿਨ ਜਥੇਦਾਰ ਸਾਹਿਬ ਜੀ ਦੀ ਰਿਹਾਇਸ਼ ਤੇ ਨਾਲ ਰਹਿਣ ਦਾ ਵੀ ਸਮਾਂ ਮਿਲਦਾ ਰਿਹਾ ਇਲੈਕਸ਼ਨਾਂ ਦੇ ਦੌਰਾਨ। ਕਦੇ ਵੀ ਤਲਖੀ ਦੇ ਵਿੱਚ, ਗੁੱਸੇ ਦੇ ਵਿੱਚ ਨਹੀਂ ਸੀ ਉਹ ਆਉਂਦੇ, ਜਿਸ ਕਰਕੇ ਉਹਨਾਂ ਨੂੰ ਪ੍ਰਮਾਤਮਾ ਨੇ ਇੱਕ ਦਾਤ ਬਖਸ਼ੀ ਸੀ ਤੇ ਉਹ ਜਿਹਾ ਸੁਭਾਅ ਜੇ ਅਪਣਾਇਆ ਸੀ ਤਾਂ ਸਰਦਾਰ ਸੀਤਲ ਸਿੰਘ ਦੇ ਵਿੱਚ ਵੀ ਇਹ ਉਹ ਸੁਭਾਅ ਸੀ। ਭਾਵੇਂ ਉਹਨਾਂ ਦਾ ਕੇਡਰ ਤੇ ਸਰਦਾਰ ਸੀਤਲ ਸਿੰਘ ਦੇ ਕੇਡਰ ਦਾ ਬੜਾ ਵੱਡਾ ਫਰਕ ਆ, ਪਰ ਸਰਦਾਰ ਸੀਤਲ ਸਿੰਘ ਦੇ ਵਿੱਚ ਇਹ ਨਰਮਾਈ ਦਾ, ਨਿਮਰਤਾ ਦਾ ਬਹੁਤ ਵੱਡਾ ਗੁਣ ਸੀ। ਧਰਮਕੋਟ ਹਲਕੇ ਦੇ ਵਿੱਚ 2011 ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਾਹਿਬ ਨੇ ਡਿਊਟੀ ਲਾਈ ਸੀ, ਉਦੋਂ ਤੋਂ ਲੈ ਕੇ ਦਾਸ ਉੱਥੇ ਵਿਚਰਦਾ ਰਿਹਾ। ਜਿਹੜੇ ਘਰ ਵਿੱਚ ਵੀ ਜਾਂਦੇ ਸੀ, ਉੱਥੋਂ ਇਹ ਗੁਣ ਹੀ ਦੱਸਿਆ ਜਾਂਦਾ ਸੀ ਕਿ ਸਰਦਾਰ ਸੀਤਲ ਸਿੰਘ ਦੇ ਵਿੱਚ ਨਿਮਰਤਾ ਦਾ ਬਹੁਤ ਵੱਡਾ ਗੁਣ ਸੀ, ਜਿਸ ਕਰਕੇ ਲੋਕਾਂ ਨੇ ਲਗਾਤਾਰ 3 ਸਾਲ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਐਮਐਲਏ ਬਣਾਉਂਦੇ ਰਹੇ। ਪਰ ਇੱਕ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਅੜਚਣਾ ਜਾਂ ਔਕੜਾ ਕਹਿ ਲਾਂ ਕਿ ਤਿੰਨੇ ਹੀ ਉਹਨਾਂ ਦੇ ਐਮਐਲਏ ਦੇ ਪੀਰੀਅਡ ਦੇ ਵਿੱਚ ਦੌਰਾਨ ਆਈਆਂ। ਉਹ ਰਾਜਵਿੰਦਰ ਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ, ਤੇ ਉੱਥੇ ਹਲਕਾ ਧਰਮਕੋਟ ਦੇ ਵਿੱਚ ਵਿਚਰਨ ਤੇ ਪਤਾ ਲੱਗਿਆ ਕਿ ਦੋ ਪਰਿਵਾਰ, ਢੋਸ ਪਰਿਵਾਰ ਤੇ ਲੋਹਗੜ੍ਹ ਪਰਿਵਾਰ, ਉਹ ਸਰਦਾਰ ਸੀਤਲ ਸਿੰਘ ਜੀ ਨੂੰ ਖੁੱਲ੍ਹ ਕੇ ਉਹਨਾਂ ਨੇ ਕਦੇ ਕੰਮ ਨਹੀਂ ਸੀ ਕਰਨ ਦਿੱਤਾ। ਇਹ ਰਾਜਵਿੰਦਰ ਤੁਹਾਨੂੰ ਆਪਦੇ ਜ਼ਿਕਰ 'ਚ ਦੱਸ ਵੀ ਦੇਵੇਗਾ। ਇਸ ਗੱਲ ਦੀ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਆਉਂਦੀ ਸੀ। ਜੇ ਇੱਕ ਦੀ ਮੰਨਦੇ ਸੀ ਤੇ ਦੂਸਰਾ ਉਹਨੂੰ ਉਲਟ ਹੋ ਜਾਂਦਾ ਸੀ, ਤੇ ਦੂਜੇ ਨੂੰ ਮਨਾਉਂਦਾ ਸੀ ਤੇ ਦੂਜਾ ਉਲਟ ਹੋ ਜਾਂਦਾ ਸੀ। ਦੋਨਾਂ ਪਰਿਵਾਰਾਂ ਨੇ ਸਰਦਾਰ ਸੀਤਲ ਸਿੰਘ ਦੇ ਰਾਜ ਭਾਗ ਦਾ ਲਾਹਾ ਲਿਆ ਤੇ ਅੱਜ ਦੋਨੇ ਹੀ ਪਰਿਵਾਰ ਉਸ ਪਾਰਟੀ ਦੇ ਨਾਲ ਨਹੀਂ। ਤੇ ਸਰਦਾਰ ਸੀਤਲ ਸਿੰਘ ਤੋਂ 2011 ਤੋਂ ਬਾਅਦ ਜਦੋਂ ਹਲਕਾ ਧਰਮਕੋਟ ਜਨਰਲ ਹੋ ਗਿਆ, ਉਸ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਕੋਈ ਹੋਰ ਹਲਕਾ ਵੀ ਨਹੀਂ ਦਿੱਤਾ, ਹੋਰ ਕੋਈ ਅਹੁਦਾ ਵੀ ਨਹੀਂ ਦਿੱਤਾ। ਪਰ ਇਸ ਗੱਲ ਦੀ ਮਹੱਤਤਾ, ਇਸ ਗੱਲ ਦੀ ਉਹਨਾਂ ਦੀ ਸ਼ਲਾਘਾ ਕਿ ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਆ, ਭਾਵੇਂ ਔਖਾ ਸਮਾਂ ਰਿਹਾ, ਸੌਖਾ ਸਮਾਂ ਰਿਹਾ, ਚਾਹੇ ਪਾਰਟੀ ਨੇ ਕੋਈ ਅਹੁਦਾ ਦਿੱਤਾ ਜਾਂ ਨਹੀਂ ਦਿੱਤਾ, ਪਰ ਉਹਨਾਂ ਨੇ ਪਾਰਟੀ ਨਹੀਂ ਛੱਡੀ। ਪਰ ਜਿਨ੍ਹਾਂ ਨੇ ਉਹਦੇ ਅਹੁਦਿਆਂ ਦਾ ਲਾਹਾ ਲਿਆ, ਅੱਜ ਉਹ ਦੋਨੇ ਪਰਿਵਾਰ ਹੀ ਪਾਰਟੀ ਦੇ ਵਿੱਚ ਨਹੀਂ।
ਇਸ ਕਰਕੇ ਸਰਦਾਰ ਸੀਤਲ ਸਿੰਘ ਜਿਹੜੇ ਬੜੇ ਹੀ ਵਧੀਆ ਸੁਭਾਅ ਦੇ ਮਾਲਕ ਸਨ, ਸਰਦਾਰ ਰਾਜਵਿੰਦਰ ਸਿੰਘ ਉਹੀ ਸੁਭਾਅ ਰੱਖਦੇ ਨੇ ਤੇ ਪ੍ਰਮਾਤਮਾ ਜ਼ਰੂਰ ਕਿਰਪਾ ਕਰੇਗਾ।
ਬਹੁਤ ਚੰਗੀ ਤਰ੍ਹਾਂ ਜਾਣੂ ਆ ਕਿ ਅੱਜ ਕਿੰਨੀ ਕਰੂਸ਼ਲ ਸਟੇਜ ਆ, ਅੱਜ ਕਿੰਨੀ ਕਰੂਸ਼ਲ ਸਟੇਜ ਆ ਪੰਜਾਬ ਦੀ, ਕਿ ਜੋ ਅੱਜ ਹਾਲਾਤ ਪੰਜਾਬ ਗਵਰਨਮੈਂਟ ਦੇ ਐਡਮਿਨਿਸਟ੍ਰੇਸ਼ਨ ਦੇ ਹੋਏ ਆ, ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਵਪਾਰੀ ਤਰਾਹ ਤਰਾਹ ਕਰ ਰਹੇ ਆ, ਨਸ਼ੇ ਵਾਲਾ ਬੁਰਾ ਹਾਲ ਆ, ਲੋਕਾਂ ਦੇ ਬੱਚੇ ਹਰ ਰੋਜ਼ ਮਰ ਰਹੇ ਆ ਨਸ਼ੇ ਦੀ ਓਵਰਡੋਜ਼ ਦੇ ਨਾਲ। ਬਹੁਤ ਅੱਜ ਜਿਹੜੇ ਹਾਲਾਤ ਆ ਮਾੜੇ ਬਣੇ ਹੋਏ ਆ ਆਪਣੇ ਪੰਜਾਬ ਦੇ। ਆਪਾਂ ਨੂੰ ਸਾਰਿਆਂ ਨੂੰ ਅੱਜ ਮਜਬੂਰ ਕੀਤਾ ਪਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਪਦੇ ਪੰਜਾਬ ਨੂੰ ਬਚਾਉਣ ਵਾਸਤੇ, ਆਪਦੇ ਵਪਾਰ ਨੂੰ ਬਚਾਉਣ ਵਾਸਤੇ ਤੇ ਜਿਹੜਾ ਮੁਲਾਜ਼ਮ ਵਰਗ ਆ ਉਹ ਆਪਦੀਆਂ ਨੌਕਰੀਆਂ ਨੂੰ ਬਚਾਉਣ ਵਾਸਤੇ, ਕਿਉਂਕਿ ਮੁਲਾਜ਼ਮ ਵਰਗ ਦੀਆਂ ਵੀ ਜਿਹੜੀਆਂ ਕਹਿੰਦੇ ਅਸੀਂ ਭਰਤੀਆਂ ਕਰਾਂਗੇ, ਰੁਜ਼ਗਾਰ ਦੇਵਾਂਗੇ, ਉਹ ਠੇਕੇ ਵਾਲੀਆਂ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਠੇਕੇ ਦੇ ਉੱਤੇ ਜਿਹੜੇ ਮੁਲਾਜ਼ਮ ਉਹ ਭਰਤੀ ਕੀਤੇ ਜਾ ਰਹੇ ਆ, ਜਿਹੜੀਆਂ ਪ੍ਰੋਪਰ ਸਰਕਾਰੀ ਨੌਕਰੀਆਂ ਜਿਹੜੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ। ਜੇ ਦਿੱਤੀਆਂ ਜਾ ਰਹੀਆਂ ਥੋੜੀਆਂ ਬਹੁਤੀਆਂ ਤੋਂ ਬਾਹਰਲੀਆਂ ਸਟੇਟਾਂ ਦੇ ਜਿਹੜੇ ਉਮੀਦਵਾਰ ਆ ਉਹ ਜ਼ਿਆਦਾ ਮਿਕਦਾਰ ਦੇ ਵਿੱਚ ਜਿਹੜੇ ਆ ਉਹ ਭਰਤੀ ਕੀਤੇ ਜਾ ਰਹੇ ਆ, ਤੇ ਪੰਜਾਬ ਦੇ ਜਿਹੜੇ ਆਪਣੇ ਬੇਰੁਜ਼ਗਾਰ ਆਪਣੇ ਬੱਚੇ ਆ ਉਹ ਵਿਦੇਸ਼ਾਂ ਵੱਲ ਨੂੰ ਤੁਰੇ ਜਾ ਰਹੇ ਆ। ਪੰਜਾਬੀ ਆਪਦਾ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ ਨੂੰ ਜਾਣ ਵਾਸਤੇ ਮਜਬੂਰ ਹੋ ਰਹੇ ਆ, ਕਿਉਂਕਿ ਵਪਾਰ ਦਾ ਬੁਰਾ ਹਾਲ ਪੰਜਾਬ ਦੇ ਵਿੱਚ ਹੋਇਆ ਪਿਆ, ਭ੍ਰਿਸ਼ਟਾਚਾਰ ਦਾ ਬੁਰਾ ਹਾਲ ਹੋਇਆ ਪਿਆ। ਜਿਹੜੇ ਕੋਈ ਕੰਮ ਮੇਰੀ ਬਾਈ ਜੀ ਬੇਨਤੀ, ਆਪਾਂ ਬਹੁਤ ਸਮਾਂ ਕੱਢ ਕੇ ਸਾਰੇ ਭਰਾ ਇੱਥੇ ਇਕੱਤਰ ਹੋਏ ਆ, ਹੱਥ ਬੰਨ੍ਹ ਕੇ ਬੇਨਤੀ, ਵੀਰ ਬਣ ਕੇ ਥੋੜਾ ਜਿਹਾ ਸਮਾਂ ਆਪਾਂ ਵਿਚਾਰ ਸਾਂਝੇ ਕਰ। ਇਹੀ ਗੱਲਾਂ ਆਪਾਂ ਭਰਾਵੋ ਸਾਰੀਆਂ ਜਾ ਕੇ ਲੋਕਾਂ ਨਾਲ ਕਰਨੀਆਂ। ਤੁਸੀਂ ਬਹੁਤ ਸਮਝਦਾਰ ਤੇ ਸੂਝਵਾਨ ਆਗੂ ਸਾਹਿਬਾਨ ਅੱਜ ਇਸ ਮੀਟਿੰਗ ਦੇ ਵਿੱਚ ਆਏ ਹੈ ਨਾ, ਤੇ ਇਹਨਾਂ ਨੇ ਤੁਸੀਂ ਸਮਝ ਲਓ ਵੀ ਇੱਕ ਇੱਕ ਵਾਰਡ ਨੂੰ ਸਾਂਭਣ ਵਾਲੇ ਮੇਰੇ ਵੀਰ, ਮੇਰੇ ਭਰਾ, ਤੁਸੀਂ ਇੰਨੇ ਜ਼ਿੰਮੇਵਾਰ ਅਹੁਦਿਆਂ ਵਾਲੇ ਜਿਹੜੇ ਆਗੂ ਸਾਹਿਬਾਨ ਅੱਜ ਇਸ ਮੀਟਿੰਗ 'ਚ ਆਏ ਆ। ਅੱਜ ਦੀ ਜਿਹੜੀ ਆਪਾਂ ਵਿਚਾਰ ਸਾਂਝੇ ਕਰ ਰਹੇ ਇੱਥੇ ਬੈਠ ਕੇ, ਉਹ ਵਿਚਾਰ ਥੱਲੇ ਜਾ ਕੇ ਆਪਾਂ ਆਪਣੇ ਵੋਟਰਾਂ ਨਾਲ, ਆਪਣੇ ਸਪੋਰਟਰਾਂ ਨਾਲ, ਆਪਣੇ ਬੱਚਿਆਂ ਨਾਲ, ਜਿਹੜੇ ਆਪਣੇ ਪਰਿਵਾਰਾਂ ਨਾਲ, ਜਿਹੜੇ ਪਿਛਲੀ ਵਾਰੀ ਗੁੰਮਰਾਹਕੁਨ ਜਿਹੜਾ ਪ੍ਰਚਾਰ ਹੋਇਆ, ਉਹ ਗੁੰਮਰਾਹਕੁਨ ਪ੍ਰਚਾਰ ਦੇ ਵਿੱਚ ਆ ਕੇ ਜਿਹੜਾ ਕਿ ਡੰਮੀ ਪ੍ਰਚਾਰ ਹੋਇਆ, ਉਹਦੇ ਵਿੱਚ ਆ ਕੇ ਆਪਣੇ ਤੋਂ ਦੂਰ ਹੋਏ ਤੇ ਭਾਰੀ ਗਲਤੀ ਕਰ ਬੈਠੇ ਕਿ ਜਿਹੜੀ ਇਹ ਸਰਕਾਰ ਪੰਜਾਬ ਦੇ ਵਿੱਚ ਬਣੀ, ਨੌਨ ਜਿਹੜੀ ਐਕਸਪੀਰੀਅੰਸ, ਇੱਕ ਅਣਜਾਣ ਬੰਦੇ ਨੂੰ ਤੁਸੀਂ ਟਰੈਕਟਰ ਫੜਾ ਦਿਓ, ਕਾਰ ਫੜਾ ਦਿਓ, ਜੀਪ ਫੜਾ ਦਿਓ, ਟਰੱਕ ਫੜਾ ਦਿਓ, ਉਹ ਕੀ ਹਾਲ ਕਰੂਗਾ ਲੋਕਾਂ ਦਾ ਤੇ ਕੀ ਹਾਲ ਕਰੂਗਾ ਕੰਧਾਂ ਕੋਠਿਆਂ ਦਾ। ਉਹ ਹਾਲ ਅੱਜ ਸਾਡੇ ਪੰਜਾਬ ਦਾ ਹੋ ਰਿਹਾ, ਸਾਡੇ ਲੋਕਾਂ ਦਾ ਹੋ ਰਿਹਾ। ਭ੍ਰਿਸ਼ਟਾਚਾਰ ਤੋਂ ਲੋਕਾਂ ਦੀ ਤਰਾਹ ਤਰਾਹ ਹੋਈ ਪਈ ਆ। ਤੁਸੀਂ ਜਾ ਕੇ ਤਹਿਸੀਲ ਦੇ ਵਿੱਚ ਹਾਲ ਦੇਖੋ, ਕੋਈ ਰਜਿਸਟਰੀ ਕਰਾਉਣ ਜਾਂਦਾ, ਤੁਹਾਡੇ ਚੋਂ ਇੰਨੇ ਬੰਦੇ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਗਿਆਨ ਆ ਵੀ ਉੱਥੇ ਹਾਲ ਕੀ ਹੁੰਦਾ। ਕੋਈ ਦੂਜੇ ਅਦਾਰਿਆਂ ਦੇ ਵਿੱਚ, ਸਰਕਾਰੀ ਮਹਿਕਮੇ ਦੇ ਵਿੱਚ ਜਾ ਕੇ ਦੇਖ ਲਓ। ਇਹ ਉਹ ਪਾਰਟੀ ਆ ਜਿਹੜੀ ਭ੍ਰਿਸ਼ਟਾਚਾਰ ਦਾ ਨਾਅਰਾ ਦੇ ਕੇ ਕਿ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ, ਨੌਕਰੀਆਂ ਦੇਵਾਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਪੈਨਸ਼ਨ ਦੇਵਾਂਗੇ, ਪੈਨਸ਼ਨ ਸਕੀਮ ਜਿਹੜੀ ਆ ਬੁਢਾਪਾ ਪੈਨਸ਼ਨ ਉਹ 1500 ਤੋਂ 2500 ਕਰ ਦਿਆਂਗੇ। ਝੂਠੇ ਲਾਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਸਰਕਾਰ ਹੋਂਦ ਦੇ ਵਿੱਚ ਆਈ ਆ। ਤੇ ਉਹ ਲਾਰਿਆਂ ਦਾ ਰਿਜ਼ਲਟ ਜਿਹੜਾ ਨਿਕਲਿਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਭ੍ਰਿਸ਼ਟਾਚਾਰ ਕੋਈ ਲੁਕਿਆ ਛੁਪਿਆ ਨਹੀਂ ਅੱਜ, ਕੋਈ ਲੁਕਿਆ ਛੁਪਿਆ ਨਹੀਂ ਭ੍ਰਿਸ਼ਟਾਚਾਰ। ਪਹਿਲਾਂ ਐਨਓਸੀ ਦੇ ਨਾਂ ਦੇ ਉੱਤੇ ਭ੍ਰਿਸ਼ਟਾਚਾਰ ਹੁੰਦਾ ਰਿਹਾ, ਹੁਣ ਐਨਓਸੀ ਹਟਾ ਕੇ ਬਹੁਤੇ ਬੰਦਿਆਂ ਨੂੰ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਬਹੁਤਿਆਂ ਨੂੰ ਪਤਾ ਹੋਊਗਾ ਜਿਨ੍ਹਾਂ ਨੇ ਬੈਂਕਾਂ ਦੇ ਵਿੱਚੋਂ ਲੋਨ ਲੈਣੇ ਆ। ਇਹ ਉਹ ਵਪਾਰੀ ਵਰਗ ਬੈਠਾ ਜਿਨ੍ਹਾਂ ਨੇ ਲਿਮਟਾਂ ਬਣਾਉਣੀਆਂ ਬੈਂਕਾਂ ਦੇ ਵਿੱਚੋਂ, ਉਹ ਐਨਓਸੀ ਦਾ ਬਹਾਨਾ ਲਾ ਕੇ 0.25% ਜਿਹੜਾ ਉਹ ਖਰਚਾ ਵਧਾ ਦਿੱਤਾ ਗਿਆ ਬੈਂਕ ਦਾ ਵਿਆਜ ਦਾ। ਉਹ 0.25% ਜਿਹਨੇ ਲੋਨ ਲੈਣਾ ਹੈ, ਚਾਹੇ ਛੋਟਾ ਲੋਨ ਲੈਣਾ, ਚਾਹੇ ਵੱਡਾ ਲੋਨ ਲੈਣਾ, ਚਾਹੇ ਲਿਮਟ ਲੈਣੀ, ਚਾਹੇ ਕਿਸੇ ਨੇ ਲਿਮਟ ਐਕਸਟੈਂਡ ਕਰਾਉਣੀ ਆ। ਫਰਜ਼ ਕਰੋ ਕਿਸੇ ਦੀ 1 ਕਰੋੜ ਦੀ ਲਿਮਟ ਆ, ਉਹਨੇ 5 ਕਰੋੜ ਦੀ ਕਰਾਉਣੀ ਆ, ਕਿਸੇ ਦੀ 5 ਲੱਖ ਦੀ ਲਿਮਟ ਆ, ਉਹਨੇ 20 ਕਰੋੜ ਦੀ, 20 ਲੱਖ ਦੀ ਕਰਾਉਣੀ ਆ, ਉਹਦੇ ਉੱਤੇ 0.25% ਜਿਹੜਾ ਉਹ ਖਰਚਾ ਪਾ ਦਿੱਤਾ ਗਿਆ ਐਨਓਸੀ ਨੂੰ ਲੈ ਕੇ। ਪਰ ਐਨਓਸੀ ਕਰਕੇ ਜਿਹੜੀ ਕਰਪਸ਼ਨ ਰਜਿਸਟਰੀਆਂ ਹੋਣ ਵਾਸਤੇ ਹੁੰਦੀ ਸੀ, ਉਹ ਫੇਰ ਨਹੀਂ ਰੁਕੀ। ਰਜਿਸਟਰੀਆਂ ਦੇ ਜਿਹੜੇ ਖਰਚੇ ਆ, ਉਹ ਵਧਾ ਦਿੱਤੇ ਗਏ। ਸਾਰੇ ਕਿਸਮ ਦੇ ਟੈਕਸ ਜਿਹੜੇ ਆ, ਉਹ ਵਧਾ ਦਿੱਤੇ ਗਏ। ਪੰਜਾਬ ਖੇਤੀ ਵਾਸਤੇ ਜਿਹੜਾ ਜਾਣਿਆ ਜਾਂਦਾ, ਡੀਜ਼ਲ, ਪੈਟਰੋਲ, ਉਹਦੇ ਉੱਤੇ ਵੈਟ, ਜੀਐਸਟੀ ਕਿੰਨਾ ਵਧਾ ਦਿੱਤਾ ਗਿਆ। ਦੂਜੀਆਂ ਸਟੇਟਾਂ ਦੇ ਕੰਪੈਰੀਟਿਵਲੀ ਪੰਜਾਬ ਦੇ ਵਿੱਚ ਤੁਸੀਂ ਡੀਜ਼ਲ ਤੇ ਪੈਟਰੋਲ ਦੇ ਉੱਤੇ ਜਾ ਕੇ ਦੇਖੋ ਤੁਸੀਂ ਜੀਐਸਟੀ ਕਿੰਨਾ ਪੈ ਰਿਹਾ, ਕਿੰਨਾ ਖਰਚਾ ਪੈ ਰਿਹਾ। ਇਹ ਜਿਹੜੀ ਮਹਿੰਗਾਈ ਹੋਈ ਆ, ਮਹਿੰਗਾਈ ਤੋਂ ਲੋਕਾਂ ਦੀ ਤਰਾਹ ਤਰਾਹ ਹੋਈ ਆ, ਇਹ ਖਰਚੇ ਘੁੰਮ ਘੁਮਾ ਕੇ ਆ ਕੇ ਜਿਹੜੇ ਪੈਂਦੇ ਆ, ਕਿਉਂਕਿ ਪੰਜਾਬ ਦੇ ਕੋਲੇ ਇਨਕਮ ਦੇ ਸੋਰਸ ਸਿਰਫ ਖੇਤੀ ਨਾਲ ਸੰਬੰਧਿਤ ਜ਼ਿਆਦੇ ਨੇ। ਜਿਹੜੇ ਪੰਜਾਬ ਦੇ ਰੈਵਨਿਊ ਨੂੰ ਇਕੱਠਾ ਕਰਨ ਵਾਸਤੇ ਦੂਜੇ ਟੈਕਸ ਆ, ਉਹਨਾਂ ਦੇ ਵਿੱਚ ਵੀ ਬੜੇ ਤਰੀਕੇ ਦੇ ਨਾਲ ਜਿਹੜੇ ਆ ਵਾਧੇ ਕੀਤੇ ਜਾ ਰਹੇ। ਆਉਣਾ ਕਿੱਥੋਂ ਆ ਟੈਕਸ? ਜਿਹੜੀ ਸਾਡੀ ਖੇਤੀ ਦੀ ਆਮਦਨੀ ਕਿਸਾਨਾਂ ਕੋਲੇ ਆਉਣੀ ਆ ਗੌਰਮੈਂਟ ਤੋਂ, ਜਿਹੜੀ ਐਮਐਸਪੀ ਦੇ ਨਾਂ ਦੇ ਉੱਤੇ ਕਿਸਾਨਾਂ ਕੋਲੇ ਪੈਸਾ ਆਉਣਾ, ਉਹੋ ਹੀ ਘੁੰਮ ਕੇ ਵਪਾਰੀਆਂ ਕੋਲੇ ਆਉਣਾ।
ਉਹੀ ਪੈਸੇ ਦੇ ਉੱਤੇ ਟੈਕਸ ਲੱਗਣੇ ਆ, ਉਹੀ ਟੈਕਸ, ਉਹੀ ਗੱਲ ਇਹਨਾਂ ਨੇ ਠੇਕੇ ਨਿਲਾਮ ਕਰਨੇ, ਉਹ 'ਚ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਇਕੱਠਾ ਕਰਕੇ ਘੁਮਾ ਕੇ ਫੇਰ ਸਰਕਾਰ ਕੋਲੇ ਜਾਣਾ ਹੈ, ਉਹਨਾਂ ਪੈਸਿਆਂ ਦੇ ਨਾਲ ਹੀ ਮੁਲਾਜ਼ਮਾਂ ਦੀਆਂ ਤਨਖਾਹਾਂ ਨਿਕਲਣੀਆਂ। ਇਹ ਰੋਟੇਸ਼ਨ ਆ ਸਾਡੇ ਕੋਲੇ ਸਿਰਫ ਪੰਜਾਬ ਦੀ, ਨਾ ਕੋਈ ਇੱਥੇ ਆਪਣੇ ਕੋਈ ਵੀ ਇਨਕਮ ਦਾ ਸੋਰਸ ਆ ਸਟੇਟ ਕੋਲੇ ਇਹਨਾਂ ਸੋਰਸਾਂ ਤੋਂ ਬਿਨਾਂ, ਕਿਉਂਕਿ ਇੱਥੇ ਕੋਈ ਬਹੁਤ ਵੱਡੀ ਇੰਡਸਟਰੀ ਨਹੀਂ, ਕੋਈ ਬਹੁਤ ਵੱਡੀ ਇੰਡਸਟਰੀਅਲ ਹੱਬ ਨਹੀਂ। ਆਪਣੀ ਸਰਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਸਰਕਾਰ ਚੱਲ ਰਹੀ ਸੀ, ਉਹਨੇ ਬੜੇ ਚੋਟੀ ਦੇ ਫੈਸਲੇ ਕੀਤੇ ਸੀ। ਮੋਹਾਲੀ ਦੇ ਵਿੱਚ IT ਹੱਬ ਬਣਾਈ ਸੀ, ਬਠਿੰਡੇ ਨੂੰ ਐਜੂਕੇਸ਼ਨ ਹੱਬ ਬਣਾਇਆ ਸੀ, ਤਾਂ ਜੋ ਸਾਡੇ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਐਜੂਕੇਸ਼ਨ ਜਾਂ ਲੈਣ ਵਾਸਤੇ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਐਜੂਕੇਸ਼ਨ ਲੈਣ ਵਾਸਤੇ ਨਾ ਜਾਣ ਤੇ ਸਾਡੇ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦੇ ਰੂਪ ਦੇ ਵਿੱਚ IT ਹੱਬ ਜਿਹੜੀ ਮੁਹਾਲੀ ਹੈ, ਉੱਥੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਆਪਣਾ ਲੋਕਲ ਹਲਕਾ ਫਰੀਦਕੋਟ ਦਾ ਜੰਮਪਲ, ਹਲਕਾ ਧਰਮਕੋਟ ਦਾ ਜੰਮਪਲ, ਮੋਗੇ ਸ਼ਹਿਰ ਦਾ ਵਸਿੰਦਾ ਆਪਾਂ ਨੂੰ ਜਿਹੜਾ ਪਾਰਟੀ ਨੇ ਬੜੀ ਸੋਚ ਵਿਚਾਰ ਤੋਂ ਬਾਅਦ ਆਪਾਂ ਨੂੰ ਕੈਂਡੀਡੇਟ ਦਿੱਤਾ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜ਼ੋਰ ਮਾਰਨਾ ਚਾਹੀਦਾ। ਆਪਾਂ ਨੂੰ ਆਪਦੇ ਆਪਦੇ ਵਾਰਡ ਦੇ ਵਿੱਚ, ਆਪਦੇ ਆਪਦੇ ਇਲਾਕੇ ਦੇ ਵਿੱਚ, ਆਪਦੇ ਆਪਦੀ ਗਲੀ ਮੁਹੱਲੇ ਦੇ ਵਿੱਚ ਪੂਰਾ ਜ਼ੋਰ ਮਾਰ ਕੇ ਇਹਦੇ ਪੱਖ ਦੇ ਵਿੱਚ ਵੱਧ ਤੋਂ ਵੱਧ ਵੋਟਰਾਂ ਨੂੰ ਕਨਵਿੰਸ ਕਰਨਾ ਚਾਹੀਦਾ, ਵੱਧ ਤੋਂ ਵੱਧ ਵੋਟਾਂ ਨਾਲ ਇਹਨੂੰ ਜਿਤਾਉਣਾ ਚਾਹੀਦਾ, ਤਾਂ ਜੋ ਲੋਕ ਸਭਾ 'ਚ ਜਾ ਕੇ ਇਹ
ਬੋਲੇ ਸੋ ਨਿਹਾਲ।
ਮੇਰੀ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਭ ਤੋਂ ਜ਼ਿੰਮੇਵਾਰ ਮੋਗੇ ਸ਼ਹਿਰ ਦੇ ਜ਼ਿੰਮੇਵਾਰ ਵਰਕਰ ਸਾਹਿਬਾਨ ਆ, ਲੀਡਰ ਸਾਹਿਬਾਨ ਆ, ਪਾਰਟੀ ਦੇ ਸਰਵੋ ਸਰਵਾ ਤੁਸੀਂ, ਕਿਉਂਕਿ ਕੋਈ ਪਾਰਟੀ ਕਿਸੇ ਹੱਡ ਮਾਸ ਦੀ ਨਹੀਂ ਬਣੀ ਹੁੰਦੀ, ਪਾਰਟੀ ਵਰਕਰਾਂ ਦੀ ਤੇ ਲੀਡਰਾਂ ਦੀ ਪਾਰਟੀ ਹੁੰਦੀ ਆ। ਤੁਸੀਂ ਉਹੀ ਪਾਰਟੀ ਦੇ ਪਾਰਟ ਆ, ਪਾਰਟੀ ਦੇ ਅੰਗ ਆ, ਤੁਸੀਂ ਉਹੀ ਪਾਰਟੀ ਆ, ਤੁਸੀਂ ਉਹੀ ਵੋਟਰ ਆ, ਤੁਸੀਂ ਉਹੀ ਸਪੋਰਟਰ ਆ, ਤੁਸੀਂ ਉਹੀ ਵਰਕਰ ਆ, ਤੁਸੀਂ ਉਹੀ ਲੀਡਰ ਆ। ਜੇ ਆਪਾਂ ਆਪਣੀ ਆਪਣੀ ਜ਼ਿੰਮੇਵਾਰੀ ਸਾਂਭੀਏ, ਆਪਦੇ ਆਪਦੇ ਹਲਕੇ ਦੀ, ਆਪਦੇ ਆਪਦੇ ਵਾਰਡ ਦੀ ਜ਼ਿੰਮੇਵਾਰੀ ਸਾਂਭੀਏ, ਤਾਂ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਆ ਆਪਾਂ ਨੂੰ ਜਿੱਤਣ ਤੋਂ ਰੋਕ ਨਹੀਂ ਸਕਦੀ। ਸਾਨੂੰ ਚਾਹੀਦਾ ਇਹ ਆ ਕਿ ਅਸੀਂ ਆਪਣੇ ਆਪਣੇ ਵਾਰਡ ਦੇ ਵਿੱਚ ਜਾ ਕੇ ਆਪਣੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਬੱਚਿਆਂ ਨੂੰ ਆ ਜੋ ਆਪਾਂ ਵਿਚਾਰ ਸਾਂਝੇ ਕਰਦੇ, ਸਾਂਝੇ ਕਰੀਏ। ਇਹਨਾਂ ਵਿਚਾਰਾਂ ਨੂੰ ਮੁੱਖ ਰੱਖ ਕੇ ਅਪੀਲ ਕਰੀਏ ਕਿ ਯਾਰ ਸਾਡੇ ਕੈਂਡੀਡੇਟ ਨੂੰ, ਰਾਜਵਿੰਦਰ ਸਿੰਘ ਧਰਮਕੋਟ ਨੂੰ ਵੋਟ ਪਾਓ, ਤੱਕੜੀ ਤੇ ਮੋਹਰ ਲਾਓ ਤੇ ਪੰਜਾਬ ਦਾ ਜਿਹੜਾ ਭਵਿੱਖ ਆ ਇਹ ਬਚਾਓ ਤੇ ਜਿਹੜਾ ਪੰਜਾਬ ਦੇ ਜਿਹੜੇ ਮਸਲੇ ਆ ਤੇ ਪੰਜਾਬ ਦੀਆਂ ਜਿਹੜੀਆਂ ਜ਼ਰੂਰਤਾਂ, ਉਹਦੇ ਵਾਸਤੇ ਆਪਣਾ ਕੈਂਡੀਡੇਟ ਜਾ ਕੇ ਲੋਕ ਸਭਾ ਦਾ ਕੁੰਡਾ ਖੋਲ੍ਹੇ ਤੇ ਉੱਥੇ ਆਪਣੀਆਂ ਮੰਗਾਂ ਮਨਾਵੇ। ਇੰਨਾ ਕੁਝ ਕਹਿੰਦਾ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਬਹੁਤ ਭਾਰੀ ਇਕੱਠ ਦੇ ਨਾਲ ਤੁਸੀਂ ਸ਼ਹਿਰ ਵਾਸੀਆਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਆ। ਮੈਂ ਪ੍ਰੈਸ ਦਾ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਨੇ ਪੂਰਾ ਸਮਾਂ ਦੇ ਕੇ ਇਹ ਪ੍ਰੈਸ ਕਵਰੇਜ ਕੀਤੀ ਆ। ਬਹੁਤ ਬਹੁਤ ਦਿਲ ਦੇ ਵਿੱਚ ਹੈਗਾ ਬੋਲਣ ਵਾਸਤੇ, ਬਹੁਤ ਮਨ ਕਰਦਾ ਤੁਹਾਡੇ ਨਾਲ ਦੁੱਖ ਸੁੱਖ ਸਾਂਝੇ ਕਰਨ ਵਾਸਤੇ, ਵਿਚਾਰਾਂ ਕਰਨ ਵਾਸਤੇ, ਪਰ ਸਮਾਂ ਬਹੁਤ ਹੋ ਗਿਆ ਤੇ ਮੈਂ ਇਹ ਆਪਣੀ ਬੰਦ ਕਰਦਾ ਸਪੀਚ ਤੇ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇ ਮੋਗਾ ਹਲਕੇ ਤੋਂ ਨੁਮਾਇੰਦਗੀ ਕਰ ਰਹੇ ਮੇਰੇ ਅਤੀ ਸਤਿਕਾਰਯੋਗ ਵੀਰ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ, ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਮੇਰੇ ਅਤੀ ਸਤਿਕਾਰਯੋਗ ਵੱਡੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ। ਪੰਜਾਬ ਦੇ ਵਿੱਚ ਜਿਸ ਨੇ ਵੀ ਜਨਮ ਲਿਆ, ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ ਕਿ ਉਸ ਨੂੰ ਹਰ ਰੋਜ਼ ਇੱਕ ਨਵੀਂ ਮੁਹਿੰਮ ਦਾ ਸਾਹਮਣਾ ਕਰਨਾ ਪਿਆ। ਇਹ ਇਤਿਹਾਸ ਰਿਹਾ ਪੰਜਾਬ ਦਾ ਕਿ ਜਦੋਂ ਵੀ ਹਮਲਾਵਰਾਂ ਨੇ ਭਾਰਤ ਦੇਸ਼ ਤੇ ਹਮਲਾ ਕੀਤਾ, ਭਾਵੇਂ ਇਸ ਦੇ ਖਜ਼ਾਨੇ ਦੀ ਲੁੱਟ ਹੋਵੇ, ਭਾਵੇਂ ਇਸ ਦੇ ਮੰਦਰਾਂ ਨੂੰ ਢਹਿ ਢੇਰੀ ਕਰਨ ਦੀ ਗੱਲ ਹੋਵੇ, ਉਦੋਂ ਸਿਰਫ ਪੰਜਾਬ ਦੇ ਬਾਸ਼ਿੰਦਿਆਂ ਨੇ ਇੱਥੇ ਉਹਨਾਂ ਦੇ ਰਸਤੇ ਰੋਕੇ ਔਰ ਆਪਣੀਆਂ ਹਿੱਕਾਂ ਡਾਹੀਆਂ। ਉਹਨਾਂ ਹਮਲਾਵਰਾਂ ਦੇ ਮੂੰਹ ਮੋੜ ਕੇ ਦੂਜੇ ਪਾਸੇ ਨੂੰ ਕਰ ਦਿੱਤੇ ਜਿੱਧਰੋਂ ਉਹ ਆਏ ਸੀ। ਤਾਂ ਉਹੀ ਸਮਾਂ ਫਿਰ ਅੱਜ ਇਸ ਧਰਤੀ ਦੇ ਉੱਤੇ ਸਾਡੇ ਸਾਹਮਣੇ ਆ ਖੜਾ ਹੋਇਆ ਹੈ। ਅੱਜ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਹੈ, ਉਹ ਬਦ ਤੋਂ ਬਦਤਰ ਹੋ ਚੁੱਕੀ ਹੈ। ਮੋਗੇ ਸ਼ਹਿਰ ਵਿੱਚ ਰਹਿੰਦਿਆਂ ਨੂੰ, ਜਿਵੇਂ ਕਿ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਕਾਫੀ ਲੰਬਾ ਅਰਸਾ ਹੋ ਗਿਆ, ਮੋਗੇ ਸ਼ਹਿਰ ਦੇ ਵਿੱਚ ਮੈਨੂੰ ਬਹੁਤ ਦੇਰ ਤੋਂ ਇੱਕ ਚੀਜ਼ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਬੈਠੇ ਹੋਈਏ ਤਾਂ ਪਰਿਵਾਰ ਦੀਆਂ ਦੁੱਖਾਂ ਤਕਲੀਫਾਂ ਦਾ ਭਲੀ ਭਾਂਤ ਪਤਾ ਹੁੰਦਾ ਹੈ। ਆਏ ਦਿਨ ਵਪਾਰੀਆਂ ਨੂੰ ਦੁਕਾਨ ਦੀਆਂ, ਗੈਂਗਸਟਰਾਂ ਦਾ ਪ੍ਰਕੋਪ, ਸਾਡੇ ਜਿਹੜੇ ਹਿੰਦੂ ਭਰਾ ਨੇ ਸ਼ਹਿਰ ਦੇ, ਉਹ ਇਸ ਸਮੇਂ ਇੰਨੇ ਡਰ ਤੇ ਚਿੰਤਾ ਦੇ ਮਾਹੌਲ ਵਿੱਚ ਜੀ ਰਹੇ ਹੈ ਕਿ ਉਹਨਾਂ ਦਾ ਸਾਹ ਲੈਣਾ ਔਖਾ ਹੋਇਆ ਪਿਆ। ਮੈਂ ਉਹਨਾਂ ਨੂੰ ਸਮਝਦਾ ਹਾਂ, ਕਿਉਂਕਿ ਉਹ ਮੇਰੇ ਨਾਲ ਵੀ ਉਹਨਾਂ ਦੇ ਆਪਸੀ ਸਬੰਧ ਨੇ ਪਿਆਰ ਦੇ, ਤਾਂ ਉਹ ਉਹਨਾਂ ਦੇ ਦੁੱਖ ਜਿਹੜੇ ਨੇ ਉਹ ਵੀ ਮੈਨੂੰ ਪਤਾ ਹੈ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਦਾ ਧਿਆਨ ਰੱਖਣ ਦੀ ਬੜੀ ਅਹਿਮ ਲੋੜ ਹੈ। ਤਾਂ ਪਿਆਰੇ ਸਾਥੀਓ, ਸ਼ਹਿਰ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਭਾਵੇਂ ਉਹ ਅਮਨ ਕਾਨੂੰਨ ਬਹਾਲ ਕਰਨ ਦੀ ਹੋਵੇ, ਭਾਵੇਂ ਉਹ ਫਿਰੌਤੀਆਂ ਦੀ ਹੋਵੇ, ਭਾਵੇਂ ਉਹ ਭ੍ਰਿਸ਼ਟਾਚਾਰ ਖਤਮ ਕਰਨ ਦੀ ਹੋਵੇ, ਭਾਵੇਂ ਉਹ ਐਨਓਸੀ ਦੇ ਨਾਂ ਦੇ ਉੱਤੇ ਠੱਗੀ ਹੋਵੇ, ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ, ਸਿਹਤ ਸਹੂਲਤਾਂ ਔਰ ਐਜੂਕੇਸ਼ਨ ਨਾਲ ਸੰਬੰਧਿਤ ਬਹੁਤ ਸਾਰੇ ਅਜਿਹੇ ਮਾਮਲੇ ਹਨ ਜਿਹੜੇ ਸਾਡੇ ਮਨੁੱਖੀ ਅਧਿਕਾਰਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੇ ਨੇ, ਜਿਸ ਨੂੰ ਸਾਰੀਆਂ ਹੀ ਸਰਕਾਰਾਂ ਨੇ ਅਣਗੌਲਿਆ ਕੀਤਾ ਔਰ ਜਿਸ ਨੂੰ ਕੋਈ ਮਹੱਤਵ ਨਹੀਂ ਦਿੱਤਾ, ਤਾਂ ਕਰਕੇ ਪੰਜਾਬ ਇਸ ਸਮੇਂ ਬੁਰੀ ਹਾਲਤ ਦੇ ਵਿੱਚੋਂ ਦੀ ਲੰਘ ਰਿਹਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ, ਜਿਸ ਨੇ ਹਮੇਸ਼ਾ ਪੰਜਾਬ ਦੇ ਸਰਬਪੱਖੀ ਵਿਕਾਸ ਦੇ ਲਈ ਯਤਨ ਕੀਤੇ ਨੇ, ਵਰਕ ਕੀਤਾ ਔਰ ਵਿਕਾਸ ਜਦੋਂ ਵੀ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮਾਨਯੋਗ ਪ੍ਰਧਾਨ ਸਾਹਿਬ ਦੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ, ਤਾਂ ਉਹ ਆਪਣੇ ਲੋਕਾਂ ਦੇ ਵਿੱਚ ਸੰਗਤ ਦਰਸ਼ਨ ਦੇ ਦੁਆਰਾ ਲੋਕਾਂ ਵਿੱਚ ਰਹਿੰਦੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ। ਪਿੱਛੇ ਜੇ ਆਪਾਂ ਸਰਕਾਰਾਂ ਕਾਂਗਰਸ ਦੀਆਂ ਵੀ ਦੇਖ ਲਈਆਂ, ਆਪ ਦੀਆਂ ਵੀ ਦੇਖ ਲਈਆਂ ਅਤੇ ਸੈਂਟਰ ਦੀਆਂ ਹੋਰ ਵੀ ਸਰਕਾਰਾਂ ਦੇਖ ਲਈਆਂ, ਜਿਹੜੀਆਂ ਸਾਨੂੰ ਖਤਮ ਕਰਨ ਵੱਲ ਨੂੰ ਤੁਰੀਆਂ, ਪੰਜਾਬ ਨੂੰ ਖਤਮ ਕਰਨ ਵੱਲ ਨੂੰ ਤੁਰੀਆਂ। ਪੰਜਾਬ ਨੂੰ ਖਤਮ ਕਿਉਂ ਕਰਨਾ ਚਾਹੁੰਦੇ ਨੇ? ਸੋਚਣ ਵਾਲੀ ਗੱਲ ਹੈ, ਕਦੇ ਗੌਰ ਕਰਿਆ ਜੇ ਇਸ ਗੱਲ ਤੇ ਕਿ ਬੜੀ ਹੀ ਇਹ ਡੂੰਘੀ ਸਾਜ਼ਿਸ਼ ਹੈ ਇਹ ਸੈਂਟਰ ਦੀਆਂ ਏਜੰਸੀਆਂ ਦੀ, ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨੇ ਉਹਨਾਂ ਦੀ, ਕਿ ਪੰਜਾਬ ਦੇ ਵਸਿੰਦੇ ਹੀ ਅਣਖ ਦੇ ਨਾਲ ਜਿਉਣਾ ਜਾਣਦੇ ਨੇ। ਭੈ ਕਾਹੂ ਕੋ ਦੇਤ ਨਾਹੀ, ਨਾ ਭੈ ਮਾਨਤ ਆਨ। ਨਾ ਇਹ ਭੈ ਕਿਸੇ ਨੂੰ ਦਿੰਦੇ ਨੇ ਤੇ ਨਾ ਹੀ ਕਿਸੇ ਦਾ ਭੈ ਸਹਿੰਦੇ ਨੇ। ਭਰਾਵੋ, ਇਹੀ ਤੁਹਾਡੀ ਸਭ ਤੋਂ ਵੱਡੀ ਉਹਨਾਂ ਨੂੰ ਖਟਕਦੀ ਹੈ ਗੱਲ, ਤੁਹਾਡਾ ਸੁਭਾਅ ਖਟਕਦਾ ਹੈ ਕਿ ਤੁਸੀਂ ਕਦੇ ਵੀ ਕਿਸੇ ਨੂੰ ਡਰਾਉਂਦੇ ਨਹੀਂ, ਮਜ਼ਲੂਮਾਂ ਦੀ ਬਾਂਹ ਬਣਦੇ ਹੋ, ਮਜ਼ਲੂਮਾਂ ਨੂੰ ਖੜ੍ਹੇ ਕਰਦੇ ਹੋ, ਉਹਨਾਂ ਦੇ ਮੱਲ੍ਹਮ ਪੱਟੀ ਕਰਦੇ ਹੋ। ਇਹ ਸੁਭਾਅ ਹੈ ਪੰਜਾਬੀਆਂ ਦਾ। ਪੰਜਾਬੀ ਹਰੇਕ ਵਾਸਤੇ ਦਿਲ ਨੂੰ ਖੁੱਲ੍ਹਾ ਰੱਖਦੇ ਆ, ਪਰ ਜੇ ਉਹ ਸਾਡੇ ਨਾਲ ਉਹ ਧਰੋਹ ਕਮਾਉਂਦਾ ਹੈ, ਸਾਨੂੰ ਧੋਖਾ ਦਿੰਦਾ, ਤੇ ਫਿਰ ਉਹਨਾਂ ਨੂੰ ਚੱਲਦਾ ਵੀ ਸਭ ਤੋਂ ਪਹਿਲਾਂ ਪੰਜਾਬੀ ਕਰਦੇ ਆ। ਸਮਾਂ ਆ ਗਿਆ ਭਰਾਵੋ, ਪੰਜਾਬ ਦੇ ਵਿੱਚੋਂ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ, ਪਾਰਟੀਆਂ ਨੇ, ਭਾਵੇਂ ਉਹ ਬੀਜੇਪੀ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ, ਇਹ ਤਿੰਨੇ ਪਾਰਟੀਆਂ ਹੀ ਪੰਜਾਬ ਨੂੰ ਖਤਮ ਕਰਨ ਵੱਲ ਨੂੰ ਤੁਰੀਆਂ। ਇਹ ਤਿੰਨੇ ਪਾਰਟੀਆਂ ਪੰਜਾਬ ਦੀ ਅਣਖ ਨੂੰ ਵੰਗਾਰ ਰਹੀਆਂ। ਇਹਨਾਂ ਤਿੰਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ ਭਰਾਵੋ। ਤਕੜੇ ਹੋ ਕੇ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰੀਏ, ਤਾਂ ਕਿ ਪੰਜਾਬ ਦੇ ਵਿੱਚ ਇੱਕ ਸੈਕੂਲਰ ਮਾਹੌਲ ਹੈ ਜਿਹੜਾ ਹਰੇਕ ਧਰਮ, ਹਰੇਕ ਵਰਗ, ਹਰੇਕ ਕੌਮ, ਹਰੇਕ ਮਜ਼ਹਬ ਦੀ ਜੋ ਇੱਜ਼ਤ ਕਰਨਾ ਜਾਣਦਾ, ਉਹ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਜਾਣਦਾ ਹੈ।
ਸੋ ਨਿਹਾਲ।
ਅੱਜ ਮੋਗਾ ਵਿਖੇ ਇਸ ਸਥਾਨ ਤੇ ਸ਼ਹਿਰ ਦੇ ਮੇਨ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ, ਸ਼ਹਿਰ ਦੇ ਮੇਨ ਆਗੂ ਉਹ ਸਾਰੇ ਇਕੱਤਰ ਹੋਏ। ਅਸੀਂ ਆਪਸ ਵਿੱਚ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਔਰ ਆਉਣ ਵਾਲੀ ਰਣਨੀਤੀ ਜਿਹੜੀ ਹੈ ਉਲੀਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀ ਮਾਂ ਪਾਰਟੀ ਹੈ, ਉਸ ਨੂੰ ਅਸੀਂ ਬੁਲੰਦੀ ਤੇ ਲੈ ਕੇ ਜਾਣ ਦੇ ਲਈ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਕਿ ਦਿਨ ਰਾਤ ਇੱਕ ਕਰਾਂਗੇ, ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਬਚਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਾਂਗੇ। ਲੋਕਾਂ ਦੀਆਂ ਮੰਗਾਂ ਦੇਖੋ, ਇੱਕ ਤਾਂ ਆਪਣਾ ਇਲਾਕਾ ਹੋਣ ਕਰਕੇ, ਇਸ ਇਲਾਕੇ ਦਾ ਮੈਂ ਜੰਮਪਲ ਹੋਣ ਕਰਕੇ ਇੱਥੋਂ ਦੀਆਂ ਜਿਹੜੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਉਹਨਾਂ ਤੋਂ ਮੈਂ ਭਲੀ ਭਾਂਤ ਜਾਣਦਾ। ਦੂਸਰਾ, ਪਰਿਵਾਰ ਦਾ ਪਿਛੋਕੜ ਇੱਕ ਰਾਜਨੀਤਿਕ ਹੋਣ ਕਰਕੇ ਮਾਨਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ। ਇਸੇ ਤਰ੍ਹਾਂ ਮਾਨਯੋਗ ਮੇਰੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਬਹੁਤ ਦੇਰ ਕੰਮ ਕਰਨ ਦਾ ਮੌਕਾ ਮਿਲਿਆ ਔਰ ਪਾਰਟੀ ਦੇ ਹਰ ਇੱਕ ਜੋ ਵੀ ਡਿਊਟੀ ਲਾਈ ਗਈ ਉਸ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਬਹੁਤ ਵਾਰ ਬਹੁਤ ਕੁਝ ਸਿੱਖੇ ਆ। ਤਾਂ ਜੋ ਫਰੀਦਕੋਟ ਦੀਆਂ ਜੋ ਵੀ ਮੰਗਾਂ ਨੇ, ਉਹ ਦਾਸ ਨੂੰ ਪਤਾ ਕਿ ਦੁੱਧ ਦੇ ਵਿੱਚੋਂ ਘਿਓ ਕਿਵੇਂ ਨਿਕਲਦਾ, ਤੇ ਉਹ ਕੱਢਣ ਦੇ ਲਈ ਅਸੀਂ ਤਿਆਰ ਹਾਂ। ਜੇ ਸਾਰੇ ਜਾਣੇ ਰਲ ਕੇ ਅਸੀਂ ਹੰਭਲਾ ਮਾਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ ਤਾਂ ਸਾਰਾ ਕੁਝ ਜਿਹੜਾ ਮੋਗੇ ਦੀਆਂ ਜੋ ਮੇਨ ਦਿੱਕਤਾਂ ਨੇ, ਭਾਵੇਂ ਇੱਥੇ ਫਿਰੌਤੀ ਜਿਹੜੇ ਆਏ ਦਿਨ ਚਿੱਟੇ ਦਿਨ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਵਪਾਰੀ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਹੈ, ਇੱਕ ਸਹਿਮ ਦਾ ਮਾਹੌਲ ਹੈ, ਲੋਕ ਡਰਦੇ ਕਾਰੋਬਾਰਾਂ 'ਚ ਨਹੀਂ ਜਾਣਾ ਚਾਹੁੰਦੇ, ਲੋਕ ਡਰਦੇ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਰਹੇ ਕਿਉਂਕਿ ਆਏ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ, ਮੋਟੀਆਂ ਰਕਮਾਂ ਮੰਗੀਆਂ ਜਾ ਰਹੀਆਂ। ਇਸ ਦੇ ਵਿੱਚ ਮੈਂ ਸਾਫ਼ ਇਹ ਗੱਲ ਕਹਿਣਾ ਕਿ ਜੋ ਸਰਕਾਰਾਂ ਨੇ ਉਹ ਬਿਲਕੁਲ ਫੇਲ ਹੋ ਚੁੱਕੀਆਂ, ਕਿਉਂਕਿ ਉਹ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਨੇ। ਜੇ ਅਸੀਂ ਪੰਜਾਬ ਦੇ ਵਿੱਚ ਖੌਫ ਨੂੰ ਖਤਮ ਕਰਨਾ ਹੈ, ਪੰਜਾਬ ਦੇ ਵਿੱਚ ਅਸੀਂ ਵਪਾਰੀਆਂ ਨੇ, ਸਾਰੇ ਵਰਗਾਂ ਨੇ ਤਰੱਕੀ ਕਰਨੀ ਹੈ, ਬੇਖੌਫ ਹੋ ਕੇ ਆਪਣੇ ਕਾਰੋਬਾਰ ਕਰਨੇ ਹੈ, ਸ਼ਾਂਤੀ ਨਾਲ ਅਸੀਂ ਆਪਦੇ ਬੱਚੇ ਪਾਲਣੇ ਹੈ, ਤਾਂ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਤੋ ਇਹ ਗੱਲ ਤੋਂ ਸਾਰੇ ਆਪਾਂ ਵਾਕਿਫ ਹਾਂ ਕਿ ਦੂਸਰੀਆਂ ਪਾਰਟੀਆਂ ਦੇ, ਭਾਵੇਂ ਉਹ ਆਮ ਆਦਮੀ ਪਾਰਟੀ, ਭਾਵੇਂ ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਚੁਣ ਕੇ ਲੋਕ ਸਭਾ 'ਚ ਭੇਜੇ, ਉਹਨਾਂ ਨੇ 5 ਸਾਲ ਸੌਂ ਕੇ ਕੱਢੇ। ਉਹਨਾਂ ਨੇ ਪੰਜਾਬ ਦੇ ਲੋਕਾਂ ਦੀਆਂ, ਫਰੀਦਕੋਟ ਹਲਕੇ ਦੇ ਲੋਕਾਂ ਦੀਆਂ ਕੋਈ ਮੰਗਾਂ, ਕੋਈ ਦਿੱਕਤਾਂ ਉੱਥੇ ਨਹੀਂ ਉਭਾਰੀਆਂ। ਪਰ ਜੇ ਤੁਸੀਂ ਦਾਸ ਨੂੰ ਮੌਕਾ ਦਿੰਦੇ ਹੋ, ਮੈਂ ਵਿਸ਼ਵਾਸ ਦਿਵਾਉਣਾ, ਮੋਗਾ ਸ਼ਹਿਰ ਦੇ ਵਿੱਚ ਮੇਰੀ ਰਿਹਾਇਸ਼ ਹੈ, ਕਿ ਤੁਹਾਡੀ ਕੋਈ ਵੀ ਜਿਹੜੀ ਇਹੋ ਜਿਹੀ ਮੰਗ ਹੈ ਜਿਸ ਨੂੰ ਉੱਥੇ ਜਿਹੜੀ ਆਵਾਜ਼ ਗੂੰਜਣੀ ਚਾਹੀਦੀ ਹੈ ਲੋਕ ਸਭਾ ਵਿੱਚ, ਉਹ ਗੂੰਜ ਕੇ ਰਹੇਗੀ ਜੇ ਤੁਸੀਂ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ। ਦੇਖੋ, ਮੈਂ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਅਸੀਂ ਪਹਿਲਾਂ ਦੇਖ ਲਏ ਆ ਕਲਾਕਾਰ, ਕਲਾਕਾਰਾਂ ਦੀ ਪਰਫਾਰਮੈਂਸ ਦੇਖ ਲਈ ਹੈ। ਇਹ ਬਾਅਦ ਵਿੱਚ ਇਹਨਾਂ ਨੇ ਆਪੋ ਆਪਣੀਆਂ ਸ਼ੂਟਿੰਗਸ ਦੇ ਵਿੱਚ, ਆਪੋ ਆਪਣੇ ਬਾਹਰਲੇ ਕੰਮਾਂ 'ਚ ਬਿਜ਼ੀ ਹੋ ਜਾਣਾ। ਕੋਈ ਕੈਨੇਡਾ ਤੋਂ PR ਲੈ ਕੇ ਆਇਆ, ਕੋਈ ਕਿਵੇਂ ਆਇਆ, ਕੋਈ ਕਿਵੇਂ ਆਇਆ। ਵੀਰੋ, ਇਹ ਬਰਸਾਤੀ ਡੱਡੂ ਨੇ, ਇਹਨਾਂ ਨੇ ਆ ਕੇ ਤੁਹਾਡੇ ਤੋਂ ਵੋਟਾਂ ਲੈ ਜਾਣੀਆਂ, ਤੁਹਾਨੂੰ ਗੁੰਮਰਾਹ ਕਰ ਜਾਣਾ। ਆਪਾਂ ਹੁਣ ਬਚੀਏ, ਆਪਾਂ ਗੁੰਮਰਾਹ ਹੋਣ ਤੋਂ ਬਚੀਏ, ਸਹੀ ਫੈਸਲਾ ਲੈ ਲਈਏ, ਆਪਦੇ ਵਿਵੇਕ ਬੁੱਧੀ ਤੋਂ ਫੈਸਲਾ ਲੈ ਲਈਏ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹੀ ਸਾਡੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਹਰ ਵਰਗ ਦੀ ਜਿਹੜੀ ਸੁਰੱਖਿਆ ਔਰ ਉਹਦੀ ਤਰੱਕੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹ ਪੱਕੀ ਮੰਨੀ ਜਾਂਦੀ ਹੈ। ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਉਹ ਟੋਟਲੀ ਫੇਲ ਹੋ ਚੁੱਕੀਆਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ, ਲੋਕ ਤਿਆਰ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣ ਦੇ ਲਈ। ਇਹ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਬੜਾ ਜ਼ਬਰਦਸਤ ਇੱਕ ਹੁੰਗਾਰਾ, ਬੜੀ ਜ਼ਬਰਦਸਤ ਹਨੇਰੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆਏਗੀ, ਕਿਉਂਕਿ ਲੋਕ ਬਹੁਤ ਸਿਆਣੇ ਨੇ। ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਬਾਕੀ ਦੀਆਂ ਪਾਰਟੀਆਂ ਜਿਨ੍ਹਾਂ ਦੇ ਦਿੱਲੀ ਤੋਂ ਫੈਸਲੇ ਹੁੰਦੇ ਨੇ, ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੇ।